ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕਿਸੇ ਪਰਿਵਾਰ ਦੇ ਵਿੱਚ ਵਿਆਹ ਸ਼ਾਦੀ ਹੁੰਦੀ ਹੈ, ਮੈਰਿਜ ਹੁੰਦੀ ਹੈ ਨਾ, ਉਦੋਂ ਇੱਕ ਡਰਾਮਾ ਕੀਤਾ ਜਾਂਦਾ ਹੈ ਕਿ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਦੀ ਜਿਹੜੀ ਰਸਮ ਹੈ ਉਹ ਹੋ ਜਾਵੇ। ਸਿਧਾਂਤਕ ਪੱਖ ਤਾਂ ਇਹ ਹੈ ਵੀ ਬਾਰਾਂ ਵਜੇ ਤੋਂ ਬਾਅਦ ਵਿੱਚ ਸ਼ਰਾਬੀ ਕਬਾਬੀ ਇਕੱਠੇ ਹੋ ਜਾਂਦੇ ਨੇ, ਮਰਜ਼ਾਦਾ ਭੰਗ ਹੁੰਦੀ ਹੈ। ਸਿਆਣੇ ਬਜ਼ੁਰਗਾਂ ਦੀ ਗੱਲ ਤਾਂ ਇਹ ਸੀ, ਪਰ ਹੁਣ ਤਾਂ ਸ਼ਰਮ ਹੈ ਨਹੀਂ ਸਾਨੂੰ। ਹੁਣ ਤਾਂ ਅਸੀਂ ਕਈ ਤਾਂ ਚਾਰ ਵਜੇ ਉੱਠ ਕੇ ਪੈਗ ਲਾਉਂਦੇ ਆ। ਇਹ ਸੱਚਾਈ ਹੈ। ਮੈਂ ਜਿਹੜੀ ਗੱਲ ਕਰਨ ਲੱਗਾ, ਥੋੜਾ ਜਿਹਾ ਧਿਆਨ ਦਿਓ ਮੇਰੇ ਵੱਲ, ਜ਼ਰੂਰੀ ਹੈ। ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਨੇ, ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੋਇਆ ਹੈ। ਉਹਨਾਂ ਦੀ ਬੇਟੀ ਦੀ ਮੈਰਿਜ ਹੋਈ ਹੈ, ਮੁਬਾਰਕਬਾਦ। ਬੇਟੀਆਂ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪਰ ਦੋ ਤਿੰਨ ਗੱਲਾਂ ਕਰਨੀਆਂ ਨੇ। ਦੁਬਾਰਾ ਫੇਰ ਉੱਥੇ ਆਓ ਜਿਹੜੀ ਮੈਂ ਮੈਰਿਜ ਦੀ ਗੱਲ ਕੀਤੀ ਹੈ। ਉੱਥੇ ਅਰਦਾਸ ਵਿੱਚ ਪਤਾ ਆਨੰਦ ਕਾਰਜ ਤੇ ਕੀ ਕਿਹਾ ਜਾਂਦਾ ਹੈ? ਸੱਚੇ ਪਾਤਸ਼ਾਹ, ਆਨੰਦ ਕਾਰਜ ਦੀ ਰਸਮ ਅਦਾ ਹੋ ਗਈ ਹੈ, ਹੁਣ ਸਾਡੇ ਰਹਿੰਦੇ ਕਾਰਜ ਵੀ ਪੂਰੇ ਕਰ ਦਿਓ। ਮਤਲਬ ਅਸੀਂ ਹੁਣ ਪੈਲਸਾਂ ਵਿੱਚ ਨੱਚਾਂਗੇ, ਸਾਡੇ ਨਾਲ ਨੱਚਿਓ। ਅਸੀਂ ਅਫਸਾਨਾ ਖਾਨ ਨੂੰ ਨਚਾਵਾਂਗੇ, ਤੁਸੀਂ ਵੀ ਸਾਡੇ ਨਾਲ ਨੱਚਿਓ। ਤੇ ਮੈਂ ਕੌਣ ਆ? ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ, ਨਰੈਣੂ ਮਹੰਤ ਹਾਂ। ਜਥੇਦਾਰ ਵੀ ਹਾਜ਼ਰੀ ਭਰਦੇ ਸੀ ਉੱਥੇ, ਮਜੀਠੀਏ ਵਰਗੇ ਗਲੱਕ ਜਿਹੜੇ ਡਰੱਗ ਦਾ ਧੰਦਾ ਕਰਨ ਵਾਲੇ ਨੇ ਉਹ ਵੀ ਆਏ ਸੀ। ਆ ਬਲਟੋਹੇ ਬਲਟਾਹੇ ਸਭ ਆਏ ਸੀ ਉੱਥੇ, ਜਿਹੜੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀ, ਆਏ ਸੀ ਨਾ। ਤੇ ਇਹ ਪੰਥਕ ਪਾਰਟੀ ਹੈ, ਇਹਨਾਂ ਦੇ ਰਹਿੰਦੇ ਕਾਰਜ ਪੂਰੇ ਹੋ ਗਏ। ਅੱਛਾ, ਇੱਕ ਗੱਲ ਹੋਰ ਚੇਤੇ ਆ ਗਈ ਮੈਨੂੰ, ਪਲਾਸਟਰ ਲੱਗਾ ਹੋਇਆ ਸੀ ਨਾ, ਜੇ ਡਾਕਟਰ ਪਲਾਸਟਰ ਖੋਲ ਵੀ ਦੇਣ ਤਾਂ ਵੀ ਕਹਿੰਦੇ ਕਾਕਾ ਦੋ ਮਹੀਨੇ ਮੰਜੇ ਵਿੱਚ ਪਿਆ ਰਹੀਂ ਤੇ ਥੋੜੀ ਬਹੁਤੀ ਤੁਰਨ ਦੀ ਪ੍ਰੈਕਟਿਸ ਕਰੀ, ਲੱਤ ਚੱਲ ਪਊ, ਤੇ ਨਹੀਂ ਫ੍ਰੈਕਚਰ ਦੁਬਾਰਾ ਹੋ ਸਕਦਾ। ਪਰ ਬਾਦਲ ਸਾਹਿਬ ਤਾਂ ਮੈਂ ਕਹਿੰਦਾ ਨੇੜੇ ਤੇੜੇ ਹੈ ਹੀ ਨਹੀਂ ਸੀ ਫ੍ਰੈਕਚਰ ਵਾਲਾ ਕੰਮ, ਵਧੀਆ ਘੁੰਮਦੇ ਸੀ। ਸਹੀ ਹੈ ਨਾ ਗੱਲ ਇਹ? ਤੇ ਹੁਣ ਇਹਨਾਂ ਲੋਕਾਂ ਨੂੰ ਨਰੈਣੂ ਮਹੰਤ ਨਾ ਕਹੀਏ ਹੋਰ ਕੀ ਕਹੀਏ? ਮੀਣੇ ਮਸੰਦ ਧੀਰ ਮੱਲੀਏ ਨਾ ਕਹੀਏ ਤਾਂ ਹੋਰ ਕੀ ਕਹੀਏ? ਹੁਣ ਮੈਂ ਪਤਾ ਕਿਹੜੀ ਗੱਲ ਕਹਿਣੀ ਆ, ਹੁਣ ਜਥੇਦਾਰਾਂ ਦੇ ਮਿਰਚਾਂ ਲੱਗਣਗੀਆਂ, ਚਲੂਣੇ ਲੜਨਗੇ। ਹੁਣ ਸਟੇਟਮੈਂਟ ਇਹ ਆ ਰਹੀ ਹੈ, ਜਿਹੜਾ ਕਹਿੰਦੇ ਫਖਰੇ ਕੌਮ ਵਾਪਸ ਲਿਆ ਸੀ ਨਾ ਬਾਦਲ ਪਰਿਵਾਰ ਤੋਂ, ਜਿਹੜਾ ਅਵਾਰਡ ਦਿੱਤਾ ਸੀ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ, ਕਹਿੰਦੇ ਹੁਣ ਦੁਬਾਰਾ ਸਨਮਾਨ ਕਰੋ, ਹੁਣ ਸੁਖਬੀਰ ਬਾਦਲ ਨੂੰ ਫਖਰੇ ਕੌਮ ਬਣਾ ਦਿਓ। ਬਾਦਲ ਸਾਹਿਬ ਤਾਂ ਪਤਾ ਨਹੀਂ ਵਿਚਾਰੇ ਕਿੱਥੇ ਹੋਣੇ ਆ। ਜਾਣੀ ਕਿ ਸਾਡੇ ਕੌਮ ਦੇ ਜਥੇਦਾਰ ਜਾਂ ਕੌਮ ਦੇ ਘੜਾਮ ਚੌਧਰੀ ਜਿਹੜੇ ਸੰਵਿਧਾਨ ਦੀ ਗੱਲ ਕਰਦੇ ਨੇ, ਉਹਨੂੰ ਕੱਖ ਨਹੀਂ ਪਤਾ ਵੀ ਕੀ ਕਰਨਾ ਕੀ ਨਹੀਂ ਕਰਨਾ।
ਇਹਨਾਂ ਵਿੱਚ ਘੱਟ ਕੋਈ ਨਹੀਂ। ਇੱਥੇ ਇਹ ਨਾ ਕਹੋ ਵੀ ਅੰਮ੍ਰਿਤਪਾਲ ਦਾ ਪਰਿਵਾਰ ਮੈਂ ਬਖਸ਼ਤਾ, ਬਿਲਕੁਲ ਨਹੀਂ। ਮੈਂ ਤਾਂ ਇੱਥੋਂ ਤੱਕ ਵੀ ਕਹਿਣ ਨੂੰ ਤਿਆਰ ਹਾਂ ਵੀ ਜੋ ਗੁਰੂ ਗ੍ਰੰਥ ਸਾਹਿਬ ਦੀ ਦਾਤ ਸਾਨੂੰ ਕੀਮਤੀ ਖਜ਼ਾਨਾ ਮਿਲਿਆ ਨਾ, ਅਸੀਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੀਏ। ਘਰ ਘਰ ਅੰਦਰ ਧਰਮਸ਼ਾਲ, ਜਿਵੇਂ ਅਸੀਂ ਗੱਲਾਂ ਕਰਦੇ ਨਾ, ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਉਸ ਵਿਸ਼ੇ ਤੇ ਆ ਜਾਈਏ, ਬਚ ਗਏ ਇਹਨਾਂ ਲੋਕਾਂ ਤੋਂ। ਇਹਨਾਂ ਨੇ ਤਾਂ ਜਿੰਨਾ ਕੁ ਬੇੜਾ ਬਹਾਤਾ, ਮੈਂ ਕਹਿੰਦਾ ਉਹਦੇ ਲਈ ਸ਼ਰਮਿੰਦਗੀ ਹਰੇਕ ਗੁਰਸਿੱਖ ਦੇ ਲਈ। ਮਾਘੀ ਤੇ ਵੀ ਬੜਾ ਕੁਝ ਹੋਇਆ। ਮੈਂ ਵਿਆਹ ਦੀ ਗੱਲ ਤਾਂ ਕੀਤੀ ਕਿਉਂਕਿ ਇਹ ਉਹ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਕੌਮ ਲਈ ਦਰਦ ਹੈ, ਸਾਡਾ ਸਿੱਖੀ ਨਾਲ ਪਿਆਰ ਹੈ। ਜਿਹੜਾ ਜਥੇਦਾਰ ਕਹਿੰਦਾ ਸੀ ਨਾ ਹਰਪ੍ਰੀਤ ਨੀਟੂ ਸ਼ਟਰਾਂ ਵਾਲੇ ਕਹਿੰਦਾ ਹੁੰਦਾ, ਮੈਂ ਕਹਿੰਦਾ ਸੀ ਨਾ ਬਚਾ ਲਓ ਅਕਾਲੀ ਦਲ ਨੂੰ, ਮਤਲਬ ਕਿ ਭੰਗੜੇ ਪਾਉਣ ਵਾਸਤੇ ਅਕਾਲੀ ਦਲ ਦੀ ਜ਼ਰੂਰਤ ਹੈ। ਅਫਸਾਨਾ ਖਾਨ ਨੂੰ ਆਪਣੇ ਵਿਆਹਾਂ ਵਿੱਚ ਨਚਾਉਣ ਵਾਸਤੇ ਇਹ ਅਕਾਲੀ ਦਲ ਦੀ ਜ਼ਰੂਰਤ ਹੈ। ਮੈਂ ਤਾਂ ਗੱਲ ਕਹੀ ਹੈ। ਬਹੁਤ ਹੋ ਗਿਆ ਜੀ, ਇਸ ਤੋਂ ਵੱਧ ਕੀ ਬੋਲਣਾ। ਅੱਗੇ ਤੁਸੀਂ ਸੋਚਿਓ ਤੇ ਇੰਨਾ ਕੁ ਜੇ ਸੁਣਦੇ ਹੋ ਤਾਂ ਅੱਗੇ ਪ੍ਰਚਾਰ ਤੁਸੀਂ ਕਰਦੇ ਕਰੋ, ਥੋੜਾ ਬਹੁਤਾ ਬੋਲੋ ਤੇ ਇਹਨਾਂ ਲੋਕਾਂ ਦਾ ਜਲੂਸ ਕੱਢੋ ਜਿਹੜੇ ਸਾਡੀ ਕੌਮ ਦਾ ਜਲੂਸ ਕੱਢ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।